ਖਾਣੇ ਦੀ ਪਲੇਟ ਚੁੱਕਣ ਤੋਂ ਰੋਕਿਆ ਗਿਆ।
ਤੇ ਜਿੱਦਣ ਮੈਂ ਪਲੇਟ ਦੇ ਵਿੱਚ ਉਹ ਗੋਭੀ ਜਿਹੀ ਰੱਖੀ, ਪਿੱਛੋਂ ਇੱਕ ਬੰਦਾ ਆਇਆ, ਕਹਿੰਦਾ, "कौन सा ਟੇਬਲ है?" ਮੈਂ ਕਿਹਾ, "ਇਹੀ ਹੈ।" ਕਹਿੰਦਾ, "ਪਲੇਟ ਤੇ ਉਹ ਟੇਬਲ ਦੀ ਹੈ।" ਉਹਨੇ ਫੜ ਕੇ ਪਲੇਟ ਤੇ ਕ੍ਰੇਟ 'ਚ ਮਾਰੀ ਚੁੱਕ ਕੇ। ਇੱਜ਼ਤ ਨਹੀਂ ਕੋਈ ਵੀ ਅਸੀਂ ਆਰਟਿਸਟ ਆ ਯਾਰ। ਉਹ ਕਹਿੰਦਾ, "ਇਹ ਪੰਜਾਬ ਵਾਲੇ ਆਰਟਿਸਟਾਂ ਦੀ ਕੋਈ ਇੱਜ਼ਤ ਨਹੀਂ ਆ, ਉੱਥੇ ਰੋਟੀ ਖਾ ਜਾ ਕੇ ਤੂੰ।"
ਹੁੰਦੀਆਂ। ਕਈ ਲੋਕ ਕਹਿ ਦਿੰਦੇ ਕਿ ਯਾਰ ਤੁਸੀਂ ਪੁਰਾਣੇ ਜ਼ਖਮਾਂ ਨੂੰ ਨਾ ਕੁਰੇਦੋ, ਉਹਨਾਂ ਨੂੰ ਢੱਕੇ ਰਹਿਣ ਦਿਓ। ਹਿਸਟਰੀ ਨੂੰ ਆਪਾਂ ਕਿਉਂ ਪੜ੍ਹਦੇ ਹਾਂ? ਹਿਸਟਰੀ ਵਿਸ਼ਾ ਹੀ ਕਿਉਂ ਰੱਖਿਆ? ਜੇ ਆਪਾਂ ਪਾਸਟ ਵਿੱਚ ਨਹੀਂ ਜਾਣਾ ਤੇ ਆਪਾਂ ਕਿਉਂ ਹਿਸਟਰੀ ਪੜ੍ਹਦੇ? ਪਾਸਟ 'ਚ ਜਾਣਾ ਪੈਂਦਾ। ਹਾਲਾਂਕਿ ਉੱਧਰ ਹਰਿਆਣੇ ਵਾਲੇ ਨੰਬਰ ਲੈ ਗਏ, ਨਾਇਬ ਸੈਣੀ ਹੋਣੀਂ, ਹੈ ਨਾ?
ਜੀ, ਜੀ, ਬਿਲਕੁਲ ਜੀ।
ਤੇ ਆਪਣੇ ਬੰਦੇ ਕਲਾਕਾਰ ਹੋਣ ਦੇ ਬਾਵਜੂਦ ਵੀ ਸਾਡਾ ਸੀਐਮ ਪਿੱਛੇ ਰਹਿ ਗਿਆ।
ਚਾਰ ਪੰਜ ਫਿਲਮਾਂ ਨੂੰ ਸਬਸਿਡੀ ਦਿੱਤੀ ਉਹਨਾਂ ਨੇ।
ਅੱਛਾ, ਦੇ ਦਿੱਤੀ।
2-2 ਕਰੋੜ ਰੁਪਏ ਸਬਸਿਡੀ ਦਿੱਤੀ ਉਹਨਾਂ ਨੇ। ਇੱਕ ਤੇ ਐਮੀ ਭਾਜੀ ਵਾਲੀ ਫਿਲਮ ਜਿਹੜੀ ਸੀ ਕੁੜੀ ਹਰਿਆਣੇ ਵਾਲੇ ਦੀ, ਇੱਕ ਪ੍ਰੀਤੀ ਸਭਰੂ ਜੀ ਨੇ ਬਣਾਈ ਫਿਲਮ, ਉਹ ਵੀ ਮਿਲ ਗਈ। ਹਰਿਆਣਵੀ ਤਿੰਨ ਫਿਲਮਾਂ ਨੇ।
ਜਿਹੜੀਆਂ ਰਿਲੀਜ਼ ਹੋ ਚੁੱਕੀਆਂ ਉਹਨਾਂ ਨੂੰ ਵੀ ਦੇ ਦਿੱਤੀ।
ਦੇ ਦਿੱਤੀ ਉਹਨਾਂ ਨੂੰ।
Punjabi Tribune ਨੂੰ ਡਿਜੀਟਲ ਪਲੇਟਫਾਰਮ ਉੱਤੇ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਦੋ ਅਜਿਹੀਆਂ ਸ਼ਖਸੀਅਤਾਂ ਦੇ ਰੂਬਰੂ ਕਰਨ ਜਾ ਰਹੇ ਹਾਂ ਜੋ ਖੁਦ ਬਹੁਪੱਖੀ ਸ਼ਖਸੀਅਤ ਦੇ ਮਾਲਕ ਹਨ। ਇਹ ਨਾ ਸਿਰਫ ਫਿਲਮਾਂ ਵਿੱਚ ਅਭਿਨੈ ਕਰਦੇ ਨੇ, ਬਲਕਿ ਇਹਨਾਂ ਨੇ ਕਹਾਣੀਆਂ ਵੀ ਲਿਖੀਆਂ ਨੇ ਤੇ ਇਹ ਫਿਲਮਾਂ ਨੂੰ ਪ੍ਰੋਡਿਊਸ ਵੀ ਕਰਦੇ ਨੇ। ਮੇਰੀ ਮੁਰਾਦ ਕੁਲਜਿੰਦਰ ਸਿੱਧੂ ਤੇ ਜਰਨੈਲ ਸਿੰਘ ਦੇ ਨਾਲ ਹੈ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, Punjabi Tribune 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ।
ਸਰ, ਅੱਜ ਅਸੀਂ ਤੁਹਾਡੀ ਫਿਲਮ 84 ਤੋਂ ਬਾਅਦ ਦੀ ਗੱਲ ਕਰਾਂਗੇ। ਤੁਹਾਡੀ ਪਹਿਲੀ ਫਿਲਮ ਆਈ ਸੀ ਸਾਡੇ ਹੱਕ, ਉਸ ਤੋਂ ਕਿੰਨੀ ਕੁ ਵੱਖਰੀ ਹੈ? ਉਹਦੇ ਵਿੱਚ ਵੀ ਅੱਤਵਾਦ ਦੀ ਆਪਾਂ ਗੱਲ ਕੀਤੀ ਸੀਗੀ। ਤੁਸੀਂ ਦੱਸੋ ਵੀ ਇਹ ਫਿਲਮ ਉਹਦੇ ਨਾਲੋਂ ਕਿੰਨੀ ਵੱਖਰੀ ਹੈ?
ਅੱਛਾ ਅਮਰਪ੍ਰੀਤ ਜੀ, ਪਹਿਲੀ ਗੱਲ ਤਾਂ ਅਸੀਂ ਉਸ ਦੌਰ ਨੂੰ ਜਿਹੜਾ ਸਾਡਾ ਤੇ ਮੇਰਾ ਤੇ ਜਰਨੈਲ ਭਾਈ ਦਾ ਮੰਨਣਾ, ਅਸੀਂ ਉਹਨੂੰ ਖਾੜਕੂਵਾਦ ਦਾ ਦੌਰ ਕਹਿੰਦੇ ਹਾਂ। ਇੰਗਲਿਸ਼ 'ਚ ਕਹਿਣਾ ਹੋਵੇ ਤਾਂ ਮਿਲੀਟੈਂਟ ਮੂਵਮੈਂਟ, ਇਨਸਰਜੈਂਸੀ, ਜਿਹੜਾ ਇੱਕ ਬਗਾਵਤ ਦੀ ਲਹਿਰ ਪੰਜਾਬ 'ਚ ਉੱਠੀ ਸੀਗੀ, ਉਹਦੇ ਉੱਤੇ ਜਿਹੜੀ ਮੇਰੀ ਪਹਿਲੀ ਫਿਲਮ ਸੀ, ਮੇਰੀ ਬਤੌਰ ਕਲਾਕਾਰ, ਬਤੌਰ ਪ੍ਰੋਡਿਊਸਰ ਤੇ ਰਾਈਟਰ ਉੱਥੋਂ ਸ਼ੁਰੂਆਤ ਹੋਈ ਆ। ਪਹਿਲੀ ਫਿਲਮ ਸੀ ਜਿਹੜੀ ਮੈਂ ਆਪ ਹੀ ਲਿਖੀ ਸੀਗੀ। ਤੇ ਉਹ ਫਿਲਮ ਤੋਂ ਇਹ ਜਿਹੜੀ 84 ਤੋਂ ਬਾਅਦ ਵੈਬ ਸੀਰੀਜ਼ ਅਸੀਂ ਬਣਾਈ ਆ, ਇਹ ਬਹੁਤ ਡਿਫਰੈਂਟ ਹੈ। ਦੌਰ ਜ਼ਰੂਰ ਹੈ, ਮੇਰੇ ਲਈ ਖਾਸ ਤੌਰ ਤੇ ਬਹੁਤ ਡਿਫਰੈਂਟ ਹੈ, ਕਿਉਂਕਿ ਉਹਦੇ 'ਚ ਮੈਂ ਇੱਕ ਖਾੜਕੂ ਸਿੰਘ ਦਾ ਰੋਲ ਪਲੇ ਕੀਤਾ ਸੀਗਾ। ਇਹਦੇ 'ਚ ਮੈਨੂੰ ਇਹਨਾਂ ਨੇ ਪੁਲਸੀਆ ਬਣਾਇਆ ਜਰਨੈਲ ਭਾਜੀ ਹੋਣਾਂ ਨੇ। ਇਹਦੇ ਰਾਈਟਰ ਨੇ, ਸੋ ਇਹਨਾਂ ਦਾ ਹੀ ਇਹ ਬ੍ਰੇਨ ਚਾਈਲਡ ਹੈ। ਇਹਨਾਂ ਨੂੰ ਲੱਗਾ ਕਿ ਇਹ ਉਸ ਦੌਰ ਨੂੰ, ਕਿਉਂਕਿ ਆਪਾਂ ਸਾਰੇ ਪੰਜਾਬੀਆਂ ਨੇ ਤਕਰੀਬਨ ਜਿਹੜੇ ਵੀ 40-50 ਦੇ ਨੇੜੇ ਤੇੜੇ ਇਸ ਏਜ ਗਰੁੱਪ ਦੇ ਵਿੱਚ ਉਹਨਾਂ ਨੇ ਤਕਰੀਬਨ ਦੇਖਿਆ ਹੰਢਾਇਆ। ਸੋ ਇਹ ਮੇਰੇ ਲਈ ਇੱਕ ਖੁਸ਼ਕਿਸਮਤੀ ਆ ਕਿ ਮੈਂ ਆਪਣੀ ਪਹਿਲੀ ਫਿਲਮ ਜਿਹੜੀ ਸੀ ਖਾੜਕੂਵਾਦ ਤੋਂ ਕਰਦਾ ਹੋਇਆ, ਇੱਕ ਖਾੜਕੂ ਦੇ ਰੋਲ ਤੋਂ ਹੁਣ ਮੈਂ ਵਰਸਟਾਈਲ ਐਕਟਰ ਦੇ ਤੌਰ ਤੇ ਆਪਣੇ ਆਪ ਨੂੰ ਇਸਟੈਬਲਿਸ਼ ਕਰ ਪਾਇਆ ਤੇ ਨੈਗੇਟਿਵ ਰੋਲ ਵੀ ਕਰਨੇ ਸ਼ੁਰੂ ਕੀਤੇ ਆ। ਤੇ ਇਹਨਾਂ ਨੇ ਮੈਨੂੰ ਇਸ ਬਾਗੜ ਸਿੰਘ ਦੇ ਕਿਰਦਾਰ ਦੇ ਕਾਬਿਲ ਸਮਝਿਆ, ਕਿਉਂਕਿ ਇਹ ਕਾਫੀ ਚੈਲੰਜਿੰਗ ਕਰੈਕਟਰ ਸੀਗਾ ਤੇ ਕਾਫੀ ਇਹਦੀਆਂ ਵੇਰੀਏਸ਼ਨ ਹੈ ਤੇ ਬਹੁਤ ਹੀ ਇਹ ਜ਼ਾਲਮ ਕਿਸਮ ਦਾ ਤੇ ਕਹਿ ਲਓ ਜਿੰਨੀਆਂ ਗਾਲਾਂ ਕੱਢੀਏ ਇਹਨੂੰ ਥੋੜ੍ਹੀਆਂ ਨੇ, ਇਹੋ ਜਿਹਾ ਬੰਦਾ ਹੈ।
ਕੁਲਜਿੰਦਰ ਜੀ, ਨਾਂ ਤੋਂ ਹੀ ਪਤਾ ਲੱਗਦਾ ਵੀ ਬਾਗੜ ਸਿੰਘ, ਇਹ ਕਿਹਦੀ ਖੋਜ ਹੈ, ਵੀ ਕਿਵੇਂ ਕਿੱਥੋਂ ਇਹ ਸੋਚ ਬਣੀ ਵੀ ਨਾ ਕਰੈਕਟਰ ਦਾ ਨਾਮ ਬਾਗੜ ਸਿੰਘ ਰੱਖੀਏ? ਜਰਨੈਲ ਜੀ, ਦੱਸੋ ਸਾਨੂੰ ਜਰਾ, ਸਾਡੇ ਦਰਸ਼ਕਾਂ ਨੂੰ ਦੱਸੋ।
ਹਾਂਜੀ, ਆਪਾਂ ਨਾ ਆਮ ਤੌਰ ਤੇ ਉਸ ਦੌਰ ਦੇ ਕਿੱਸੇ ਜਦੋਂ ਸੁਣਦੇ ਹਾਂ ਤੇ ਸਾਨੂੰ ਜਿਹੜੇ ਪੁਲਿਸ ਦੇ ਕਰੈਕਟਰਸ ਨੇ ਨਾ, ਉਹਨਾਂ ਦੇ ਵਿੱਚੋਂ ਕੁਝ ਇੱਦਾਂ ਦੇ ਕਰੈਕਟਰ ਲੱਭ ਜਾਂਦੇ ਆ, ਹਨਾ। ਆਪਾਂ ਜਦੋਂ ਜਦੋਂ ਵੈਬ ਸੀਰੀਜ਼ ਲਿਖਣੀ ਸ਼ੁਰੂ ਕੀਤੀ ਇਹ ਅਸੀਂ, ਤੇ ਆਬਵੀਅਸਲੀ ਗੱਲ ਹੈ ਕਿ ਰੈਫਰੈਂਸ ਵੀ ਚਾਹੀਦੇ ਸੀਗੇ, ਤੇ ਬੁੱਕਸ ਵੀ ਪੜ੍ਹੀਆਂ, ਕੁਛ ਰੀਅਲ ਕਰੈਕਟਰਸ ਨੂੰ ਵੀ ਮਿਲੇ, ਕੁਛ ਉਹੋ ਜਿਹੇ ਲੋਕਾਂ ਨੂੰ ਮਿਲੇ ਜਿਹੜੇ ਅਫੈਕਟਡ ਸੀਗੇ, ਕੁਛ ਇਹੋ ਜਿਹੇ ਬੰਦਿਆਂ ਨੂੰ ਵੀ ਮਿਲੇ ਜਿਨ੍ਹਾਂ ਨੇ ਅਫੈਕਟਡ ਕੀਤਾ ਸੀ ਉਸ ਦੌਰ ਨੂੰ। ਸੋ ਉੱਥੋਂ ਫਿਰ ਕਰੈਕਟਰ ਲੱਭੇ ਕਿ ਕਿਹੜੀ ਸੋਚ ਨੂੰ ਲੈ ਕੇ ਚੱਲਦੇ ਸੀ, ਕੀ ਸੋਚ ਸੀਗੀ ਤਰੱਕੀ ਦੇ ਚੱਕਰ ਦੇ ਵਿੱਚ, ਪੈਸੇ ਦੇ ਚੱਕਰ 'ਚ, ਜ਼ਮੀਨਾਂ ਦੇ ਚੱਕਰ ਦੇ ਵਿੱਚ ਕਿੱਦਾਂ ਉਸ ਦੌਰ ਨੂੰ ਬਦਨਾਮ ਕੀਤਾ ਗਿਆ। ਬੜੇ ਫੈਕਟ ਲੱਭੇ ਸਾਨੂੰ, ਪਰ ਜਿਹੜੇ ਸਾਨੂੰ ਲੱਗਿਆ ਕਿ ਇਸ ਵੈਬ ਸੀਰੀਜ਼ ਵਿੱਚ ਪਾਉਣੇ ਚਾਹੀਦੇ ਆ, ਉਹ ਅਸੀਂ ਚੁਣ ਕੇ ਪਾ ਲਏ, ਬਾਕੀ ਅਸੀਂ ਛੱਡਤੇ। ਉਹਨਾਂ ਵਿੱਚੋਂ ਇੱਕ ਕਰੈਕਟਰ ਸੀਗਾ ਜਿਹੜਾ ਭਾਜੀ ਨੇ ਕਰੈਕਟਰ ਕੀਤਾ ਬਾਗੜ ਸਿੰਘ ਦਾ, ਇੱਕ ਪੁਲਿਸ ਵਾਲਾ ਜਿਹੜਾ ਕਿ ਕਾਂਸਟੇਬਲ ਭਰਤੀ ਹੋਇਆ ਜਾਂ ਸਮਝ ਲਓ ਕਿਸੇ ਥੱਲੜੇ ਲੈਵਲ ਤੇ ਭਰਤੀ ਹੋਇਆ, ਸਪਾਟਾ ਲਾ ਲਓ ਹਨਾ ਜਿੱਦਾਂ ਉੱਦਾਂ ਦਾ, ਬਟ ਉਹ ਰਾਈਜ਼ ਕਰਨਾ ਸ਼ੁਰੂ ਹੋਇਆ ਉਸ ਦੌਰ ਦੇ ਵਿੱਚ।
ਹਾਂਜੀ, ਹਾਂ ਹਾਂ ਹਾਂ।
ਜੋ ਜੋ ਨਾਲ ਦੇ ਅਫਸਰ ਰਾਈਜ਼ ਕਰੀ ਗਏ, ਉਹ ਵੀ ਰਾਈਜ਼ ਕਰੀ ਗਿਆ। ਹੁਣ ਇੱਕ ਲੈਵਲ ਤੇ ਆ ਕੇ ਉਹਦਾ ਵਧਣ ਦਾ ਦੌਰ ਰੁਕ ਗਿਆ, ਕਿਉਂਕਿ ਮਿਲੀਟੈਂਟ ਦੌਰ ਖਤਮ ਹੋ ਗਿਆ, ਜਿਹੜਾ ਖਾੜਕੂਵਾਦ ਦੀ ਲਹਿਰ ਆ ਉਹ ਮੁੱਕ ਚੁੱਕੀ ਆ, 1994-95 ਦੀ ਗੱਲ। ਹੁਣ ਉਹ ਸੋਚਦਾ ਕਿ ਮੈਂ ਤੇ ਰੁਕ ਗਿਆ ਕੰਮ, ਮੇਰੇ ਨਾਲ ਦੇ ਤੇ ਅੱਗੇ ਪਹੁੰਚ ਗਏ ਤੇ ਮੇਰੇ ਤੇ 3, 4, 5 ਐਨਕਾਊਂਟਰ ਹੀ ਰਹਿ ਗਏ ਆ ਤੇ ਮੇਰਾ ਇੱਕ ਸਟਾਰ ਵੱਧ ਜਾਣਾ। ਸੋ ਉਹ ਕਰੈਕਟਰ ਜਦੋਂ ਅਸੀਂ ਸੋਚਿਆ ਤੇ ਮੈਂ ਭਾਜੀ ਨਾਲ ਫਿਲਮ ਕੀਤੀ ਸੀ ਮੌੜ।
ਅੱਛਾ,
ਮੌੜ ਦੇ ਵਿੱਚ ਭਾਜੀ ਨੇ ਜੈਮਲ ਸਿੰਘ ਦਾ ਕਰੈਕਟਰ ਕੀਤਾ ਸੀਗਾ। ਉਹ ਕਰੈਕਟਰ ਬੜਾ ਬਹੁਤ ਮਤਲਬ ਆਪਣੇ ਆਪ 'ਚ ਹੀ ਕਰੈਕਟਰ ਸੀ ਉਹ। ਉਹ ਮਤਲਬ ਕਿੱਦਾਂ ਉਹ ਕਿਸ਼ਨੇ ਨੂੰ ਮਤਲਬ ਡਾਕੂ ਬਣਾਉਂਦਾ ਆ ਕਿੱਦਾਂ, ਮੈਂ ਉਦੋਂ ਹੀ ਮਾਈਂਡ ਦੇ ਵਿੱਚ ਰੱਖ ਲਿਆ ਸੀ ਕਿ ਉਹ ਕਰੈਕਟਰ ਮੈਂ ਭਾਜੀ ਨਾਲ ਹੀ ਕਰਨਾ ਜਦੋਂ ਵੀ ਮੈਂ ਵੈਬ ਸੀਰੀਜ਼ ਇਹ ਕੀਤੀ।
ਵੀ ਤੁਸੀਂ ਮਤਲਬ ਇਹਨਾਂ ਨੂੰ ਸੋਚ ਕੇ ਹੀ, ਜ਼ਿਹਨ 'ਚ ਰੱਖ ਕੇ ਹੀ ਮਤਲਬ ਇਹ ਕਿਰਦਾਰ।
ਹਾਂਜੀ ਹਾਂਜੀ ਹਾਂ, ਨਹੀਂ ਕਰੈਕਟਰ ਸੀਗਾ, ਕਰੈਕਟਰ ਲਿਖਿਆ ਹੋਇਆ ਸੀਗਾ, ਬਟ ਉਹ ਉਹਦੇ ਲਈ ਆਰਟਿਸਟ ਫਾਈਨਲ ਨਹੀਂ ਸੀ ਕੀਤਾ। ਫਿਰ ਅਸੀਂ ਇਸ ਤੋਂ ਪਹਿਲਾਂ ਇੱਕ ਹੋਰ ਵੈਬ ਸੀਰੀਜ਼ ਕੀਤੀ ਸਰਪੰਚੀ, ਉਹਦੇ ਵਿੱਚ ਵੀ ਭਾਜੀ ਦਾ ਕਰੈਕਟਰ ਸੀਗਾ, ਹਨਾ। ਤੋ ਦੋਨੋਂ ਅਸੀਂ ਇਕੱਠੀ, ਮੈਂ ਭਾਜੀ ਨਾਲ ਦੋਨੋਂ ਇਕੱਠੀਆਂ ਆਲਮੋਸਟ ਡਿਸਕਸ ਕੀਤੀਆਂ। ਗਿਆਨੀ ਨੇ ਪਹਿਲਾਂ ਕੀਤੀ, ਮੈਂ ਥੋੜ੍ਹੇ ਚਿਰ ਬਾਅਦ 'ਚ ਕੀਤੀ। ਸੋ ਪਹਿਲੇ ਮੋੜ ਦੇ ਵੇਲੇ ਹੀ ਸੋਚ ਰਿਹਾ ਸੀ ਕਿ ਭਾਜੀ ਨੂੰ ਉਸ ਕਰੈਕਟਰ 'ਚ ਲੈਣਾ ਸੀ।
ਤੇ ਜਰਨੈਲ ਜੀ, ਆਪਣੇ ਕਿਰਦਾਰ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਕੁਝ ਦੱਸ ਦਿਓ।
ਹਾਂਜੀ, ਮੇਰਾ ਇੱਕ ਪ੍ਰੋਫੈਸਰ ਦਾ ਕਿਰਦਾਰ ਹੈ, ਜਿੱਦਾਂ ਇੱਕ ਆਮ ਕਾਮਨ ਮੈਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਉਹ ਤੁਰਿਆ ਫਿਰਦਾ, ਬਟ ਉਹ ਕੋਇਨਸੀਡੈਂਟਲੀ ਜਿੱਥੇ ਵੀ ਬਾਗੜ ਸਿੰਘ ਕੋਈ ਵਾਰਦਾਤ ਨੂੰ ਅੰਜਾਮ ਦੇ ਰਿਹਾ ਵਾ, ਉਹ ਉੱਥੇ ਮੌਜੂਦ ਆ। ਉਹ ਕੁਦਰਤੀ ਤੌਰ 'ਤੇ ਲੰਘ ਰਿਹਾ ਵਾ, ਕਦੀ ਕਦੀ ਉੱਥੇ ਰੋਟੀ ਖਾ ਰਿਹਾ ਬੈਠਾ, ਕਦੀ ਕੁਛ ਆਪਣੇ ਪੜ੍ਹਾ ਰਿਹਾ ਸਕੂਲ 'ਚ। ਉਹਦੇ ਕਰਕੇ ਵੀ ਇੱਕ ਬਾਊਂਡੇਸ਼ਨ ਜੀ ਦੋਵਾਂ ਕਰੈਕਟਰਾਂ ਦੀ ਬਣਦੀ ਆ ਵੀ ਇੱਕ ਸਰਕਾਰੀ ਪ੍ਰੋਫੈਸਰ ਨੂੰ ਗਵਾਹੀ ਗਵੂਹੀ ਪਾਉਣ ਵਾਸਤੇ ਕਦੀ ਵਰਤ ਲਿਆ, ਕਦੀ ਕਿਤੇ ਵਰਤ ਲਿਆ।
ਹੂੰ।
ਉਹ ਵਰਤਦਿਆਂ ਵਰਤਦਿਆਂ ਮਤਲਬ ਉਹ ਤੁਹਾਨੂੰ ਪੂਰਾ ਨਹੀਂ ਖੋਲ੍ਹ ਸਕਦੇ ਅਸੀਂ, ਪਰ ਉਹ ਬੜਾ ਮਤਲਬ ਬਹੁਤ ਕਮਾਲ ਦੀ ਬਾਊਂਡੇਸ਼ਨ ਸਾਡੇ ਦੋਵੇਂ ਕਰੈਕਟਰਾਂ ਦੀ ਫਿਲਮ ਦੇ ਵਿੱਚ।
ਜਰਨੈਲ ਜੀ, ਜਦੋਂ ਅਸੀਂ ਫਿਲਮ ਦਾ ਟ੍ਰੇਲਰ ਦੇਖਿਆ ਤੇ ਉਹਦੇ ਵਿੱਚ ਇੱਕ ਵਾਰੀ ਸਾਨੂੰ ਤੁਸੀਂ ਲੱਭੇ ਨਹੀਂ, ਉਹਦਾ ਕਾਰਨ ਹੈ ਵੀ ਲੋਕਾਂ 'ਚ ਤੁਹਾਡੀ ਦਿੱਖ ਸਫੇਦ ਦਾੜੀ ਵਾਲੀ ਹੈ, ਸਾਬਤ ਸੂਰਤ ਤੁਸੀਂ ਦਾੜੀ, ਉਹਦੇ 'ਚ ਤੁਹਾਡੀ ਦਾੜੀ ਤੁਸੀਂ ਮੈਨੂੰ ਲੱਗਦਾ ਰੰਗੀ ਹੈ, ਕਾਲੀ ਕਾਲੀ ਕੀਤੀ ਹੈ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਕੁਝ ਦੱਸੋ।
ਜੀ, ਹਾਂਜੀ ਹਾਂਜੀ ਜੀ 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 ਹਾਂਜੀ, ਮੈਂ ਹਾਂਜੀ ਕੀਤੀ ਹੈ, ਬਟ ਮੈਂ ਰੰਗ ਨਹੀਂ ਲਾਇਆ ਦਾੜੀ ਨੂੰ।
ਅੱਛਾ
ਜਿਹੜਾ ਕੁੜੀਆਂ ਕੱਜਲ ਲਾਉਂਦੀਆਂ ਅੱਖਾਂ ਦੇ ਵਿੱਚ, ਉਹ ਕੱਜਲ ਨੂੰ 2 ਘੰਟੇ ਲੱਗਦੇ ਸੀਗੇ।
ਅੱਛਾ ਜੀ,
ਕੱਲੇ ਕੱਲੇ ਵਾਲ ਨੂੰ ਕਰਕੇ ਉਹਨੂੰ ਪਹਿਲਾਂ ਕਾਲਾ ਕਰਦੇ ਸੀ, 2 ਘੰਟੇ ਕਰਨ ਨੂੰ ਲੱਗਣੇ, ਫਿਰ 1.5-2 ਘੰਟੇ ਉਹਨੂੰ ਧੋਣ ਨੂੰ ਲੱਗਣੇ। ਉਹ ਕੱਜਲ ਸ਼ਾਮ ਨੂੰ ਲਾ ਕੇ ਘਰ ਜਾਣਾ ਪੈਂਦਾ ਸੀ। ਸਾਡੇ ਮਾਤਾ ਜੀ ਥੋੜ੍ਹੇ ਸਖਤ ਨੇ, ਉਹ ਘਰ ਨਹੀਂ ਵੜਨ ਦਿੰਦੇ।
ਅੱਛਾ ਜੀ,
ਜਦੋਂ ਲੱਗਣਾ ਵੀ ਹੁਣ ਕੱਲ੍ਹ ਵੀ ਸੇਮ ਕੰਟੀਨਿਊ ਕਰਨਾ ਇਹੀ ਕਰੈਕਟਰ ਯਾਰ, ਤਾਂ ਕਈ ਵਾਰੀ ਘਰ ਨਹੀਂ ਜਾਈਦਾ, ਹੋਟਲ ਸੌਂ ਜਾਈਦਾ ਸੀਗਾ ਵੀ ਯਾਰ ਸਵੇਰੇ ਫੇਰ ਰੰਗਣੀ ਕਰਨਾ ਪੈਣਾ ਉਹਨੂੰ। ਸੋ ਉਹਨੂੰ ਮੈਂ ਕਲੀਨ ਕਰ, ਰੰਗ ਨਹੀਂ ਕੀਤਾ, ਮੈਂ ਕੱਜਲ ਲਾਉਂਦਾ ਸੀ।
ਅੱਛਾ ਜੀ।
ਮੈਂ ਸਗੋਂ ਭਾਜੀ ਨੂੰ ਕਹਿੰਦਾ ਸੀ ਵੀ ਭਾਜੀ ਕਰ ਲਓ, ਮਤਲਬ 1-1.5 ਮਹੀਨਾ ਚੱਲਣਾ ਹੈ। ਕਹਿੰਦੇ ਨਹੀਂ, ਇਹ ਨਹੀਂ ਮੈਂ ਕਰ ਸਕਦਾ, ਮੇਰੀ ਕੌਮ ਪ੍ਰਤੀ ਵੀ ਜ਼ਿੰਮੇਵਾਰੀ ਆ, ਮੇਰੀ ਘਰਦਿਆਂ ਪ੍ਰਤੀ ਵੀ।
ਨਹੀਂ, ਇੱਕ ਇਹਨਾਂ ਦੀ ਦਿੱਖ ਵੀ ਇਦਾਂ ਦੀ ਹੈ ਨਾ, ਬਿਲਕੁਲ ਮਤਲਬ ਸਾਬਤ ਸੂਰਤ
ਹਾਂ ਹਾਂ
ਨਹੀਂ, ਘਰਦਿਆਂ ਵੱਲੋਂ ਥੋੜ੍ਹੀ ਜਿਹੀ ਮਾਤਾ ਸਾਡੀ ਥੋੜ੍ਹੀ ਸਖਤ ਹੈ।
ਮਤਲਬ। ਅੱਛਾ ਜੀ।
ਉਹ ਇੱਕ ਸ਼ੁਕਰ ਇਹ ਹੈ ਕਿ ਮਾਤਾ ਟੀਵੀ ਨਹੀਂ ਵੇਖਦੀ।
ਹਾਂ, ਅੱਛਾ ਅੱਛਾ।
ਹਾਂ, ਜੇ ਕਿਤੇ ਵੇਖ ਲਿਆ ਉਹਨੇ ਕਰੈਕਟਰ ਤੇ ਵੈਸੇ ਗਲ ਪੈ ਜਾਣਾ ਜੀ।
ਸਰ, ਤੁਸੀਂ ਪਹਿਲੇ ਲਿਖਦੇ ਵੀ ਸੀਗੇ, ਪਹਿਲੇ ਲਿਖਣਾ ਸ਼ੁਰੂ ਕੀਤਾ ਕਿ ਅਦਾਕਾਰੀ ਸੀ?
ਜੀ ਜੀ।
ਮਤਲਬ ਲਿਖਣ ਤੋਂ ਤੁਸੀਂ ਅਦਾਕਾਰੀ ਵੱਲ ਆਏ?
ਨਹੀਂ, ਮੈਂ ਲਿਖਣ ਤੋਂ ਹੀ ਆਇਆ। ਮੇਰੇ ਦਿਮਾਗ 'ਚ ਵੀ ਜਿੱਦਾਂ ਨਾ ਹਰ ਜਿਹੜੇ ਅੰਦਰ ਵੀ ਥੋੜ੍ਹੇ ਬਹੁਤੇ ਰਾਈਟਿੰਗ ਦੇ ਗੁਣ ਹੋਣ, ਉਹ ਮੈਂ ਕਿਉਂਕਿ ਪੱਤਰਕਾਰ ਦੇ ਤੌਰ 'ਤੇ ਆਪਣਾ ਕੈਰੀਅਰ ਸ਼ੁਰੂ ਕੀਤਾ ਸੀ ਅਤੇ ਮੈਂ 7-8 ਮਹੀਨੇ ਪੱਤਰਕਾਰੀ ਕੀਤੀ ਆ ਅਤੇ ਮੇਰੇ ਫਾਦਰ ਵੀ ਪੱਤਰਕਾਰ ਸੀ ਅਤੇ ਰਾਈਟਿੰਗ ਕਿਤੇ ਨਾ ਕਿਤੇ ਬਲੱਡ 'ਚ ਸੀਗੀ ਅਤੇ ਮੈਂ ਵੀ ਉਸ ਦੌਰ ਨੂੰ ਬਹੁਤ ਨੇੜਿਓਂ ਹੰਢਾਇਆ, ਦੇਖਿਆ ਸੀ।
ਅੱਛਾ ਜੀ,
ਮੇਰਾ ਉੱਧਰ ਮਾਝਾ ਏਰੀਆ, ਸੁਲਤਾਨਵਿੰਡ ਪਿੰਡ ਮੇਰੇ ਨਾਨਕੇ ਆ, ਮੈਂ ਜ਼ਿਆਦਾ ਉੱਥੇ ਰਿਹਾ 10-12 ਸਾਲ ਅਤੇ ਉਹ ਉੱਥੋਂ ਦੇ ਮੁੰਡੇ ਖਾੜਕੂ ਲਹਿਰ 'ਚ ਬਹੁਤ ਗਏ ਸੀਗੇ।
ਅੱਛਾ ਜੀ।
ਮੇਰੇ ਸਾਹਮਣੇ ਦੇਖਦਿਆਂ ਦੇਖਦਿਆਂ ਖਾੜਕੂ ਲਹਿਰ 'ਚ ਗਏ, ਸ਼ਹੀਦੀਆਂ ਪਾ ਗਏ ਅਤੇ ਉਹ ਸਮਾਂ ਜਿਹੜਾ ਮੈਨੂੰ ਭੁੱਲਦਾ ਨਹੀਂ ਕਦੀ। ਅਤੇ ਮੈਂ ਉਹ ਫਿਰ ਇਹ ਕਹਾਣੀ ਉਹ ਕਹਿਣੀ ਚਾਹੁੰਦਾ ਸੀ ਉਹਨਾਂ ਮੁੰਡਿਆਂ ਦੀ ਕਿ ਇਹ ਕਿਉਂ ਆਏ ਲਹਿਰ ਦੇ ਵਿੱਚ ਅਤੇ ਕੀ ਇਹਨਾਂ ਦਾ ਮੋਟੀਵੇਸ਼ਨ ਸੀਗਾ, ਅਤੇ ਉਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਮੈਂ ਜਿਹੜੀ ਸੀ ਫਿਲਮ ਲਿਖੀ, ਪਹਿਲਾਂ ਸਾਡਾ ਹੱਕ ਦੀ ਕਹਾਣੀ ਲਿਖੀ। ਫਿਰ ਲਿਖਦਿਆਂ ਲਿਖਦਿਆਂ ਮੈਨੂੰ ਆਪ ਵੀ, ਮੈਂ ਥੀਏਟਰ ਨਾਲ ਕਿਤੇ ਨਾ ਕਿਤੇ ਜੁੜਿਆ ਹੁੰਦਾ ਸੀ ਮਾੜਾ ਮੋਟਾ ਅਤੇ TV 'ਤੇ ਵੀ ਮੈਂ ਆਉਣ ਲੱਗਿਆ ਸੀ, ਬਤੌਰ ਐਂਕਰ ਵੀ ਮੈਂ ਕੰਮ ਕੀਤਾ ਅਤੇ ਮੈਨੂੰ ਲੱਗਾ ਕਿ ਇਹ ਕਿਰਦਾਰ ਜਿਹੜਾ ਵਾ ਮੈਂ ਕਰਤਾਰ ਸਿੰਘ ਵਾਲਾ ਕਰ ਸਕਦਾ। ਸੋ ਪਹਿਲਾਂ ਰਾਈਟਿੰਗ ਆਈ, ਫਿਰ ਆਈ ਕਿ ਕਿਰਦਾਰ ਵੀ ਕਰ ਸਕਦਾ ਬਤੌਰ ਐਕਟਰ, ਫਿਰ ਸੀ ਕਿ ਹੁਣ ਮੇਰੀ ਫਿਲਮ ਨੂੰ ਪ੍ਰੋਡਿਊਸ ਕੌਣ ਕਰੂਗਾ, ਨਵੇਂ ਬੰਦੇ ਦੀ ਫਿਲਮ ਕੌਣ ਪ੍ਰੋਡਿਊਸ ਕਰਦਾ। ਸੋ ਮੈਨੂੰ ਲੱਗਾ ਕਿ ਆਪ ਹੀ ਚਲੋ ਮਹਾਰਾਜ ਨੇ ਇੰਨੇ ਜੋਗਾ ਕੀਤਾ ਕਿ ਆਪ ਹੀ ਪ੍ਰੋਡਿਊਸ ਕਰਦੇ ਆ। ਸੋ ਇਸ ਤਰੀਕੇ ਦੇ ਨਾਲ ਉਹ ਜਿਹੜੀ ਆ ਸ਼ੁਰੂਆਤ ਹੁੰਦੀ ਹੈ ਮੇਰੀ।
ਜਰਨੈਲ ਜੀ, ਤੁਹਾਡੇ ਬਾਰੇ ਇੱਕ ਕਿੱਸਾ ਸੀਗਾ, ਮੋਟੀਵੇਸ਼ਨਲ ਹੀ ਹੈ, ਜਿਹੜਾ ਵੀ ਤੁਹਾਨੂੰ ਇੱਕ ਖਾਣੇ ਦੀ ਪਲੇਟ ਚੁੱਕਣ ਤੋਂ ਰੋਕਿਆ ਗਿਆ, ਉਹ ਜੇ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਹਾਂ, ਮਤਲਬ ਗੱਲ ਹੈਗੀ ਜੀ ਫਿਲਮ ਸਿੰਘ is king ਦੀ।
ਅੱਛਾ।
ਉਦੋਂ ਮੈਂ ਮਾੜਾ ਮੋਟਾ ਐਕਟਿੰਗ ਊਕਟਿੰਗ ਦਰਸ਼ਨ ਔਲਖ ਜੀ ਦੇ ਨਾਲ ਮਾੜਾ ਮੋਟਾ ਕਰ ਕੁਰ ਦਈਦਾ ਸੀਗਾ।
ਹੂੰ।
ਮੈਂ ਪਹਿਲੀ ਵਾਰ ਨਾ ਹਰੇ ਰੰਗ ਦੀ ਗੋਭੀ ਵੇਖੀ, ਜਿਹਨੂੰ ਬਰੋਕਲੀ ਨਹੀਂ ਕਹਿੰਦੇ।
ਬਰੋਕਲੀ ਕਹਿੰਦੇ ਆ।
ਮੈਂ ਵੇਖਿਆ, ਮੈਂ ਕਿਹਾ ਇਹ ਗੋਭੀ ਨੂੰ ਹਰਾ ਰੰਗ ਕੀਤਾ ਕਿ ਕੀ ਹੋਇਆ?
ਹਾਂ ਹਾਂ
ਫਿਰ ਉਹਨੇ ਝੋਲਾ ਜਿਹਾ ਹੋਰ ਖੋਲ੍ਹਿਆ ਆਪਣਾ ਟੇਬਲ 'ਤੇ, ਉਹਨੇ ਲਾਲ ਸ਼ਿਮਲਾ ਮਿਰਚ ਤੇ ਪੀਲੀ ਸ਼ਿਮਲਾ ਮਿਰਚ ਵੀ ਕੱਢੀ।
ਹਾਂ।
2007-8 ਦੀ ਗੱਲ ਆ ਮੇਰੇ ਖਿਆਲ।
ਓਕੇ।
ਮੈਂ ਵੇਖਿਆ, ਮੈਂ ਕਿਹਾ ਇਹ ਨਵੀਂ ਚੀਜ਼ ਕਿੱਥੋਂ? ਫਿਰ ਮੈਨੂੰ ਲੱਗਾ ਪਲਾਸਟਿਕ ਦੀਆਂ ਕਿਤੇ।
ਹਾਂ ਹਾਂ।
ਉਹਨੇ ਜਦੋਂ ਕੱਟ ਕੁੱਟ ਕੇ ਨਾ ਐਂ ਜੇ ਕਰਕੇ ਤੇ ਉਹ 'ਚ ਲਪੇਟ ਕੇ ਸੀਖ 'ਚ ਪਰੋਵੇ ਉਹਨਾਂ ਨੂੰ ਤੰਦੂਰ 'ਚ ਲਾਉਣ ਵਾਸਤੇ।
ਹੂੰ। ਓਕੇ
ਤੇ ਮੈਂ ਨਾ ਗਾਣਾ ਚੱਲਣ ਡਿਆ ਤੈਨੂੰ ਘੋੜੀ ਕਿਹਨੇ ਚੜਾਇਆ ਭੂਤਨੀ ਦੇ, ਮੈਂ ਗਾਣੇ ਤੋਂ ਵਿਹਲਾ ਹੋਇਆ, ਜਦੋਂ ਬ੍ਰੇਕ ਹੋਈ ਮੈਂ ਭੱਜਿਆ ਹੀ ਗਿਆ, ਜਾ ਕੇ ਪਲੇਟ ਚੁੱਕਣ ਲੱਗਾ ਤੇ ਮੈਨੂੰ ਪਤਾ ਲੱਗਾ ਵੀ ਇਹ ਤੇ ਬੰਬੇ ਵਾਲਿਆਂ ਦਾ ਟੇਬਲ ਆ।
ਓਕੇ। ਅੱਛਾ।
ਵੀ ਇਹ ਟੇਬਲ ਤੇ ਇੱਥੇ ਤੇ ਮਤਲਬ ਬੰਬੇ ਵਾਲੇ ਬਹਿ ਕੇ ਰੋਟੀ ਖਾਣਗੇ, ਮੇਨ ਡਾਇਰੈਕਟਰ ਪ੍ਰੋਡਿਊਸਰ।
ਹਾਂ ਹਾਂ
ਮੈਨੂੰ ਕਹਿੰਦੇ ਉਹ ਵਹਾਂ ਟੇਬਲ ਆਪਕਾ। ਜੋ ਉੱਥੇ ਗਏ ਤਾਂ ਗੁਰਦੁਆਰੇ ਵਾਲੀਆਂ ਪਲੇਟਾਂ ਪਈਆਂ ਸਟੀਲ ਦੀਆਂ।
ਹਾਂ। ਅੱਛਾ।
ਮੈਂ ਚੁੱਕੀ ਪਲੇਟ, ਮੈਨੂੰ 3 ਦਿਨ ਲੱਗ ਗਏ ਭਾਈ ਤੰਦੂਰ ਤੱਕ ਪਹੁੰਚਣ ਲੱਗਿਆ। 3-4 ਦਿਨ ਗਾਣਾ ਚੱਲਿਆ।
ਹਾਂ
ਮੈਂ ਗਿਆ ਤੇ ਜਿੱਧਰ ਮੈਂ ਪਲੇਟ ਦੇ ਵਿੱਚ ਉਹ ਗੋਭੀ ਜਿਹੀ ਰੱਖੀ, ਪਿੱਛੋਂ ਇੱਕ ਬੰਦਾ ਆਇਆ, ਕਹਿੰਦਾ ਕੌਣ ਸਾ ਟੇਬਲ ਹੈ?
ਹਾਂ।
ਮੈਂ ਕਿਹਾ ਇਹੀ ਹੈ। ਕਹਿੰਦਾ ਪਲੇਟ ਤੇ ਉਹ ਟੇਬਲ ਦੀ ਆ।
ਹੂੰ
ਉਹਨੇ ਫੜ ਕੇ ਪਲੇਟ ਤੇ ਕਰੇਟ 'ਚ ਮਾਰੀ ਚੁੱਕ ਕੇ।
ਹਾਂ
ਮੈਂ ਕਿਹਾ ਯਾਰ ਵੀ ਇਹ ਵੀ ਕੋਈ ਬੁੱਕਤ ਹੀ ਨਹੀਂ ਕਲਾਕਾਰ ਦੀ।
ਹੂੰ।
ਉਹਦੇ ਮੁੰਡਾ,
ਤੁਹਾਡਾ ਜੀ ਕੀਤਾ ਸੀ ਬਰੋਕਲੀ ਖਾਣ ਦਾ?
ਮੈਨੂੰ ਪਤਾ ਨਹੀਂ ਸੀ ਬਰੋਕਲੀ ਆ ਉਹ, ਮੈਂ ਗੋਭੀ ਕਹੀ ਜਾਵਾਂ।
ਹਾਂ ਵੀ ਚਲੋ ਹਰੀ ਗੋਭੀ, ਹਰੀ ਗੋਭੀ ਖਾ ਕੇ ਦੇਖੀਏ।
ਮੈਂ ਹੁਣ ਮੇਰੇ ਮੂੰਹ 'ਚ ਪਾਣੀ ਆ ਗਿਆ। ਤੇ ਉਹ ਮੈਨੂੰ, ਮੈਂ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਯਾਰ ਇਹ ਵੀ ਇੱਜ਼ਤ ਨਹੀਂ ਕੋਈ, ਵੀ ਅਸੀਂ ਆਰਟਿਸਟ ਆ ਯਾਰ।
ਹਾਂ ਹਾਂ ਹਾਂ
ਉਹ ਕਹਿੰਦਾ ਇਹ ਪੰਜਾਬ ਵਾਲੇ ਆਰਟਿਸਟਾਂ ਦੀ ਕੋਈ ਇੱਜ਼ਤ ਨਹੀਂ ਆ, ਉੱਥੇ ਰੋਟੀ ਖਾ ਜਾ ਕੇ ਤੂੰ। ਮੈਂ ਕਿਹਾ ਯਾਰ ਉਹ ਵੀ ਤਾਂ ਪੰਜਾਬ ਵਾਲੇ ਹੀ ਆ ਜਿਹੜੇ ਉਹ ਟੇਬਲ 'ਤੇ ਰੋਟੀ ਖਾਣ ਡਏ।
ਹਾਂ। ਹੂੰ
ਕਹਿੰਦਾ ਉਹ ਲਾਈਨ ਪ੍ਰੋਡਿਊਸਰ ਆ, ਦਰਸ਼ਨ ਔਲਖ ਨਾਂ ਉਹਦਾ।
ਹੂੰ।
ਮੈਂ ਕਿਹਾ ਇਹੋ ਬਣਨਾ,
ਹਾਂ, ਕੀ ਬਾਤ ਹੈ, ਅੱਲਾ ਹੀ ਬਣਦਾ।
ਐਕਟਰ ਨਹੀਂ ਬਣਨਾ। ਮੈਂ ਕਿਹਾ ਐਕਟਰ ਦੀ ਜੇ ਇੱਜ਼ਤ ਹੀ ਕੋਈ ਨਹੀਂ ਫੇਰ ਕੀ ਬਣਨਾ। ਫੇਰ ਭਾਜੀ ਗਿਆਨੀ ਦੇ ਨਾਲ ਪ੍ਰੋਡਕਸ਼ਨ ਸ਼ੁਰੂ ਕੀਤੀ। ਉਹ
ਹੂੰ ਹੂੰ ਹੂੰ।
ਸਰ,
ਕਿੱਸਾ ਸੀ ਜੀ।
ਪਹਿਲਾਂ ਕੇਟਰਿੰਗ ਤੋਂ ਹੀ ਸ਼ੁਰੂ ਹੋਏ ਤੁਸੀਂ, ਹੈ ਨਾ?
ਬਾਲੀਵੁੱਡ 'ਚ ਵੀ ਇਦਾਂ ਦਾ ਕਦੇ,
ਕੈਟਰਿੰਗ ਤੇ, ਹਾਂ, ਸਵਰਨ ਹੋਟਲ ਜਦੋਂ ਕੀਤਾ ਸੀ ਉਦੋਂ।
ਯੈਸ, ਹਾਂ।
ਬਾਲੀਵੁੱਡ 'ਚ ਤਾਂ ਨਹੀਂ ਇਦਾਂ ਦਾ ਕਦੇ ਵਿਤਕਰਾ ਕਦੀ ਹੋਇਆ ਕਿਸੇ ਨਾਲ ਵੀ?
ਬਾਲੀਵੁੱਡ 'ਚ ਤਾਂ ਫਿਰ ਜਦੋਂ ਜਦੋਂ ਸ਼ੁਰੂ ਹੋਇਆ ਉਦੋਂ ਅਸੀਂ ਨਾਲ ਹੀ ਸੀਗੇ। ਮਤਲਬ ਜਦੋਂ ਮੰਨ ਕੇ ਚੱਲੋ ਵੀ ਜੱਟ ਜੱਗ ਜੂਨ ਆਪਣੇ ਜਿਹਨੇ ਮੇਰਾ ਦਿਲ ਲੁੱਟਿਆ ਤੋਂ ਬਾਅਦ ਫਲੋ ਬਣਨਾ ਸ਼ੁਰੂ ਹੋਇਆ ਫਿਲਮਾਂ ਦਾ, ਉਦੋਂ ਤੇ ਫਿਰ ਅਸੀਂ ਆਪ ਇੱਥੇ ਪ੍ਰੋਡਕਸ਼ਨ ਸਟੈਬਲਿਸ਼, ਫਿਰ ਤੇ ਕਿਸੇ ਨੇ ਧੱਕਾ ਹੀ ਨਹੀਂ ਹੋਣ ਦਿੱਤਾ ਨਾ।
ਹੂੰ
ਧੱਕਾ ਕਰ ਸਾਡੇ ਨਾਲ ਤੇ ਕੀ ਹੋਣਾ ਸੀ, ਕਿਸੇ ਨਾਲ ਨਹੀਂ ਹੋਣ ਦਿੱਤਾ ਫਿਰ ਧੱਕਾ।
ਹੂੰ।
ਹਾਂ, ਤੇ ਮੈਂ ਕੀਤੇ ਨਹੀਂ 158 ਫਿਲਮਾਂ, ਮੈਂ 158ਵੀਂ ਫਿਲਮ ਮੇਰੀ ਲਾਈਫ ਦੀ ਹੈ ਜਿਹੜੀ ਰਿਲੀਜ਼ ਹੋਈ ਆ ਆਪਣਾ 84 ਤੋਂ ਬਾਅਦ। ਹਾਂਜੀ, ਮੁੜ ਕੇ ਫਿਰ ਆਪਣੇ ਹਿਸਾਬ ਨਾਲ ਹੀ ਸੈਟਲ ਕੀਤਾ ਵੀ ਸਾਡੀ ਇੰਡਸਟਰੀ ਅਸੀਂ ਆਪਣੇ ਹਿਸਾਬ ਨਾਲ ਚਲਾਵਾਂਗੇ, ਵੀ ਧੱਕਾ ਨਹੀਂ ਹੋਣ ਦੇਣਾ ਕਿਸੇ ਨਾਲ ਇੱਥੇ। ਰੇਟ ਸੈੱਟ ਕੀਤੇ, ਬਹੁਤ ਕੁਝ ਕੀਤਾ ਜੀ, ਉਹ ਬੜਾ ਲੰਬਾ ਵਿਸ਼ਾ ਛਿੜ ਪੈਣਾ।
ਜਰਨੈਲ ਜੀ, ਸਾਡੇ ਦਰਸ਼ਕਾਂ ਨੂੰ ਇੱਕ ਤੁਹਾਡਾ ਮੋਟੀਵੇਸ਼ਨਲ Song ਜਿਹਨੂੰ ਅਸੀਂ ਕਹਿ ਦਿੰਦੇ ਆ ਜ਼ਹਿਰ ਦੇਖ ਕੇ ਪੀਤਾ ਤੇ ਕੀ ਪੀਤਾ, ਉਹ ਜਰਾ ਸਾਡੇ ਦਰਸ਼ਕਾਂ ਨਾਲ ਜ਼ਰੂਰ ਸਾਂਝਾ ਕਰੋ।
ਹਾਂਜੀ ਹਾਂਜੀ ਹਾਂਜੀ, ਉਹ ਹੈਗਾ ਜੀ ਤੰਤਰਾਂ ਮੰਤਰਾਂ ਨਾਲ ਯਾਰ ਥੋੜ੍ਹੀ ਮਿਲਦੇ ਆ, ਜ਼ਹਿਰ ਵੇਖ ਕੇ ਪੀਤਾ ਤੇ ਕੀ ਪੀਤਾ, ਇਸ਼ਕ ਸੋਚ ਕੇ ਕੀਤਾ ਤੇ ਕੀ ਕੀਤਾ, ਦਿਲ ਦੇ ਕੇ ਦਿਲ ਲੈਣ ਦੀ ਆਸ ਰੱਖੀ ਵੇ ਬੁੱਲਿਆ, ਪਿਆਰ ਵੀ ਲਾਲਚ ਨਾ ਕੀਤਾ ਤੇ ਕੀ ਕੀਤਾ। ਬਾਬੇ ਬੁੱਲੇ ਸ਼ਾਹ ਦਾ ਕਲਾਮ ਹੈ ਜੀ।
ਕੀ ਬਾਤ, ਵੈਰੀ ਗੁੱਡ।
ਹਾਂਜੀ
ਇੰਸਟਾਗ੍ਰਾਮ ਤੇ ਵੀ ਤੁਹਾਡਾ ਬਹੁਤ ਇੱਕ ਫੇਮਸ ਹੈਗਾ, ਸਿਆਣੇ ਕਹਿੰਦੇ ਨੇ, ਉਹਦੀਆਂ ਵੀ ਦੋ ਸਤਰਾਂ ਜੇ ਕਿਤੇ ਸੁਣਾ ਦਿਓ ਤਾਂ ਜੀ ਅਲੱਗ-ਅਲੱਗ।
ਹਾਂਜੀ ਹਾਂਜੀ, ਉਹ ਕਈ ਨੇ ਜੀ ਉਹਦੀਆਂ ਤੇ ਨਵੀਂ
ਉਹ ਸਿਆਣੇ ਹਰ ਵਾਰੀ ਨਵੀਂ ਗੱਲ ਕਹਿੰਦੇ ਨੇ।
ਹਾਂਜੀ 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 ਹਾਂਜੀ
ਗੱਲ ਹੀ ਹੈ ਜੀ, ਉਹ ਗੱਲਾਂ ਸਿਆਣਿਆਂ ਦੀ, ਮੈਂ ਤੇ ਕਹਿਣਾ ਹੀ ਆ ਬਸ ਉਹਦੇ
ਹਾਂਜੀ ਹਾਂਜੀ ਹਾਂਜੀ।
ਨਹੀਂ, ਉਹ ਸਿਆਣੇ ਵੀ ਤੁਸੀਂ ਹੀ ਹੋ।
ਇਹ ਵੀ ਗੱਲ ਹੈ। ਉਹ ਹੈ ਜੀ, ਇੱਕ ਪਿੱਛੇ ਜੇ ਮੈਂ ਇੱਕ ਨੋਟ ਬੋਲਿਆ ਸੀਗਾ ਕਿ ਪਹਾੜ ਸਖਤ ਨੇ, ਇਸ ਕਰਕੇ ਨਦੀਆਂ ਪਹਾੜਾਂ ਨੂੰ ਛੱਡ ਜਾਂਦੀਆਂ ਨੇ। ਪਹਾੜ ਸਖਤ ਨੇ, ਇਸ ਕਰਕੇ ਨਦੀਆਂ ਪਹਾੜਾਂ ਨੂੰ ਛੱਡ ਜਾਂਦੀਆਂ ਨੇ, ਕਿ ਨਦੀਆਂ ਪਹਾੜਾਂ ਨੂੰ ਛੱਡ ਜਾਂਦੀਆਂ ਨੇ, ਇਸ ਕਰਕੇ ਪਹਾੜ ਸਖਤ ਨੇ,
ਕਿਆ ਪਹਾੜ ਸਖਤ ਨੇ।
ਸਖਤ ਨੇ, ਕਿਆ ਬਾਤ।
ਵਿਛੋੜੇ ਦੇ ਕਰਕੇ, ਹੈ ਨਾ। ਉਹ ਗੱਲ ਇਹ ਵੀ ਆਪਾਂ ਕਿਹੜੇ ਪਾਸੇ ਜਾਣੀ।
ਹਾਂ, ਅਰੇ ਹਾਂ, <laughs> ਦੋਨੋਂ ਪੱਖ ਹੋ ਸਕਦੇ ਆ।
ਇੱਕ ਹੋਰ ਹੈ ਜੀ, ਕਹਿੰਦੇ ਮੰਜ਼ਿਲ ਮਿਲਣ ਤੇ ਸੁਣਾਵਾਂਗੇ ਦਾਸਤਾਨ ਏ ਸਫ਼ਰ ਦੀ।
ਹਾਂ। ਹੂੰ ਹੂੰ ਹੂੰ
ਸਿਆਣੇ ਕਹਿੰਦੇ ਨੇ ਕਿ ਮੰਜ਼ਿਲ ਮਿਲਣ ਤੇ ਸੁਣਾਵਾਂਗੇ ਦਾਸਤਾਨ ਏ ਸਫ਼ਰ ਦੀ, ਕਿ ਕੀ ਕੁਝ ਪਿੱਛੇ ਛੁੱਟ ਗਿਆ ਇੱਥੇ ਪਹੁੰਚਦੇ ਪਹੁੰਚਦੇ।
ਹੂੰ ਵੈਰੀ ਨਾਈਸ, ਵੈਰੀ ਨਾਈਸ, ਬਹੁਤ ਖੂਬ।
ਸਰ, ਫਿਲਮ ਬਾਰੇ ਕੁਝ ਹੋਰ ਦੱਸੋ, ਕੁਝ ਖਾਸ ਕੁਝ ਵਾਪਰਿਆ ਹੋਵੇ, ਕੁਝ ਖਾਸ ਕੋਈ ਯਾਦ ਇਹਦੇ ਨਾਲ ਫਿਲਮ ਨਾਲ ਜੁੜੀ ਹੋਵੇ ਤੁਹਾਡੀ, ਕੁਝ ਕਿੱਸਾ ਕੋਈ?
ਇਹ 84, ਇਹ ਇੱਕ ਪਹਿਲੀ ਗੱਲ ਤਾਂ ਇਹ ਵੈਬ ਸੀਰੀਜ਼ ਹੈ ਤੇ ਇਹਨੇ ChaupalOTT platform ਦੇ ਉੱਤੇ ਆਉਣਾ।
ਹਾਂਜੀ,
ਕੱਲ੍ਹ ਅਸੀਂ ਇਹਨੂੰ ਰਿਲੀਜ਼ ਕਰਨ ਜਾ ਰਹੇ ਹਾਂ। ਅੱਜ ਇਹਦਾ ਅਸੀਂ ਟ੍ਰੇਲਰ ਲਾਂਚ ਕੀਤਾ।
ਠੀਕ ਹੈ।
ਤੇ ਵੈਬ ਸੀਰੀਜ਼ ਦੇ ਵਿੱਚ ਇਹ ਲਿਬਰਟੀ ਹੁੰਦੀ ਆ ਕਿ ਤੁਹਾਡੇ ਦਿਮਾਗ 'ਤੇ ਨਾ ਤਲਵਾਰ ਨਹੀਂ ਲਟਕਦੀ ਹੁੰਦੀ ਤੁਹਾਡੇ ਸਿਰ 'ਤੇ ਕਿ ਇਹਨੂੰ, ਹਾਂ, ਸਭ ਤੋਂ ਅਹਿਮ ਗੱਲ ਤਾਂ ਇਹ ਵੀ ਆ।
ਸੈਂਸਰ ਬੋਰਡ ਦੀ ਵੀ ਕਿਸੇ ਤਰੀਕੇ ਦੀ ਕੋਈ ਫਿਕਰ ਨਹੀਂ ਹੁੰਦੀ ਕੋਈ। ਮੈਂ ਇਹ ਹੈ, ਹਾਂ।
ਤੇ ਦੂਸਰਾ ਇਹ ਆ ਕਿ ਤੁਹਾਡੇ ਨਾ ਇਹ ਤਲਵਾਰ ਨਹੀਂ ਲਟਕਦੀ ਹੁੰਦੀ ਕਿ ਤੁਸੀਂ ਇਹਨੂੰ ਇੰਨਾ ਹੀ ਟਾਈਮ ਦੇ ਵਿੱਚ ਖਤਮ ਕਰਨਾ। ਉਹ ਫਿਲਮ 2-2.5 ਘੰਟੇ ਤੋਂ ਵੱਧ ਨਹੀਂ ਜਾ ਸਕਦੇ ਹੁੰਦੇ। ਤੇ ਇਹਦੇ ਵਿੱਚ ਇਹਨਾਂ ਨੇ ਜਿਸ ਹਿਸਾਬ ਨਾਲ ਡਿਟੇਲਡ ਸਕ੍ਰਿਪਟ ਲਿਖੀ ਸੀ ਜਰਨੈਲ ਭਾਈ ਨੇ, ਜਿਸ ਹਿਸਾਬ ਨਾਲ ਸਾਡਾ ਡਾਇਰੈਕਟਰ ਪਤੰਗਾ ਇਹਨੂੰ ਚਾਹ ਰਿਹਾ ਸੀਗਾ ਪਿਕਚਰਾਈਜ਼ ਕਰਨਾ, ਤੇ ਪੂਰਾ ਸਮਾਂ ਲਗਾ ਕੇ, ਪੂਰੀ ਟਿਕਾ ਕੇ, ਪੂਰੀ ਰੂਹ ਦੇ ਨਾਲ ਇੱਕ ਇੱਕ ਕਰੈਕਟਰ ਇਸ ਵੈਬ ਸੀਰੀਜ਼ ਦੇ ਵਿੱਚ ਚੁਣਿਆ ਗਿਆ। ਹਰ ਕਰੈਕਟਰ ਨੇ ਮੈਨੂੰ ਲੱਗਦਾ ਕਿ ਆਪਣਾ ਬੈਸਟ, ਆਪਣਾ ਕਮਾਲ ਦੀ ਪਰਫਾਰਮੈਂਸ ਦਿੱਤੀ ਆ। ਜਰਨੈਲ ਭਾਈ ਦਾ ਜਿੱਥੋਂ ਤੱਕ ਕਰੈਕਟਰ ਦਾ, ਸ਼ਮਸ਼ੇਰ ਸਿੰਘ ਸ਼ੇਰਾ ਪ੍ਰੋਫੈਸਰ ਵਾਲਾ ਜਿਹੜਾ, ਮਤਲਬ ਇੰਨਾ ਕੁ ਖੂਬਸੂਰਤ ਹੈ ਉਹ, ਮਤਲਬ ਇਸ ਪੂਰੀ ਵੈਬ ਸੀਰੀਜ਼ ਦਾ ਇੱਕ ਤਰੀਕੇ ਦਾ ਸੂਤਰਧਾਰ ਹੈ। ਬਹੁਤ ਸਾਰੇ ਤੁਹਾਨੂੰ ਰੀਅਲ ਲਾਈਫ ਦੇ ਕਿਰਦਾਰ ਇਹਨਾਂ 'ਚੋਂ ਨਜ਼ਰ ਆਉਣਗੇ। ਮੈਂ ਤਾਂ ਇੱਕ ਟਾਈਮ 'ਤੇ ਇਹ ਵੀ ਮਾੜਾ ਜਿਹਾ ਸੁਜੈਸਟ ਕੀਤਾ ਸੀ ਬੰਸ ਸਾਹਿਬ ਨੂੰ, ਮੈਂ ਕਿਹਾ ਜੀ ਬੰਦੀ ਸਿੰਘ ਹੀ ਰੱਖ ਦਿਓ ਇਸ ਸੀਰੀਜ਼ ਦਾ ਨਾਮ।
ਰੱਖ ਦੋ, ਸਹੀ ਗੱਲ ਹੈ।
ਸੋ ਇਹਨਾਂ ਦਾ ਜੋ ਕਿਰਦਾਰ ਹੈ ਉਹਦੇ ਤੋਂ ਲੈ ਕੇ ਮੈਨੂੰ ਲੱਗਾ ਵੀ ਇਹ ਵੀ ਨਾਂ ਰੱਖਿਆ ਜਾ ਸਕਦਾ। ਸੋ ਮੈਨੂੰ ਲੱਗਦਾ ਕਿ ਪੰਜਾਬ ਦਾ ਉਹ ਦੌਰ ਪੰਜਾਬੀਆਂ ਨੇ ਦੇਖਿਆ ਵਾ, ਹੰਢਾਇਆ ਵਾ, ਤੇ ਇਹ ਜਿਹੜੀ ਵੈਬ ਸੀਰੀਜ਼ ਹੈ ਇਹ ਉਹਨਾਂ ਨੂੰ ਉਹ ਟਾਈਮ ਯਾਦ ਕਰਾਊਗੀ। ਹੁਣ ਇਹਦੇ ਇੱਥੇ ਦੋ ਗੱਲਾਂ ਆ ਜਾਂਦੀਆਂ। ਕਈ ਲੋਕ ਕਹਿ ਦਿੰਦੇ ਕਿ ਯਾਰ ਤੁਸੀਂ ਪੁਰਾਣੇ ਜ਼ਖਮਾਂ ਨੂੰ ਨਾ ਕੁਰੇਦੋ, ਉਹਨਾਂ ਨੂੰ ਢੱਕੇ ਰਹਿਣ ਦਿਓ। ਪਰ ਅਸੀਂ ਜਦੋਂ ਮੇਕਰ ਦੇ ਤੌਰ 'ਤੇ ਜਾਂ ਕੋਈ ਵੀ ਬੰਦਾ ਰਾਈਟਰ ਦੇ ਤੌਰ 'ਤੇ ਜਦੋਂ ਗੱਲ ਕਹਿੰਦਾ, ਉਹਦਾ ਮਤਲਬ ਇਹ ਹੁੰਦਾ ਹੈ ਕਿ ਆਪਾਂ ਪੁਰਾਣੀ ਹਿਸਟਰੀ 'ਚ ਜਾ ਕੇ ਕੁਛ ਸਿੱਖਣਾ ਹੁੰਦਾ। ਹਿਸਟਰੀ ਨੂੰ ਆਪਾਂ ਕਿਉਂ ਪੜ੍ਹਦੇ ਹਾਂ? ਹਿਸਟਰੀ ਵਿਸ਼ਾ ਹੀ ਕਿਉਂ ਰੱਖਿਆ? ਜੇ ਆਪਾਂ ਪਾਸਟ ਵਿੱਚ ਨਹੀਂ ਜਾਣਾ ਤਾਂ ਆਪਾਂ ਕਿਉਂ ਹਿਸਟਰੀ ਪੜ੍ਹਦੇ? ਪਾਸਟ 'ਚ ਜਾਣਾ ਪੈਂਦਾ ਤਾਂ ਕਿ ਆਪਾਂ ਉਹ ਚੀਜ਼ ਦਾ ਜਾ ਕੇ ਉਹਦਾ ਆਪਾਂ ਕਲੋਜ਼ਰ ਲੱਭਣਾ ਹੁੰਦਾ, ਉਹਨਾਂ ਚੀਜ਼ਾਂ ਨੂੰ ਐਨਾਲਾਈਜ਼ ਕਰਨਾ ਹੁੰਦਾ ਕਿ ਉਹ ਦੌਰ ਇਹੋ ਜਿਹਾ ਪੰਜਾਬ ਨੇ ਜੇ ਦੇਖਿਆ ਤਾਂ ਕਿਉਂ ਦੇਖਿਆ। ਸੋ ਇਹੋ ਜਿਹੇ ਜਿਹੜਾ ਬਾਗੜ ਸਿੰਘ ਦਾ ਕਿਰਦਾਰ ਹੈ ਜਿਹੜਾ ਮੈਂ ਪਲੇਅ ਕੀਤਾ, ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਲੋਕੀ ਜਦੋਂ ਇਹ ਕਰੈਕਟਰ ਦੇਖਣਗੇ ਉਹਨਾਂ ਨੂੰ ਲੱਗੂਗਾ ਕਿ ਹਾਂ ਇਹੋ ਜਿਹਾ ਰਲਦਾ ਮਿਲਦਾ ਸਾਡੇ ਇਲਾਕੇ 'ਚ ਫਲਾਣਾ ਥਾਣੇਦਾਰ ਹੁੰਦਾ ਸੀ, ਇੱਦਾਂ ਦਾ ਹੀ ਹਰਾਮੀ ਫਲਾਣਾ, ਗਾਲਾਂ ਕੱਢ ਕੇ ਲੋਕੀ ਕਹਿਣਗੇ ਕਿ ਉੱਥੇ DSP ਹੁੰਦਾ ਸੀ। ਮਤਲਬ ਇੱਦਾਂ ਦੇ ਪੁਲਸੀਏ ਰਹੇ ਆ, ਸਾਰੇ ਨਹੀਂ ਸੀ ਪਰ ਸੀਗੇ, ਔਰ ਬਹੁਤ ਜ਼ਿਆਦਾ ਗਿਣਤੀ ਵਿੱਚ ਸੀਗੇ। ਮੇਰੇ ਇਲਾਕੇ ਵਿੱਚ ਵੀ ਸੀਗੇ। ਮੈਂ ਜੇ ਨਾਂ ਲੈਣੇ ਚਾਹਣ ਤਾਂ ਮੈਂ ਲੈ ਵੀ ਦਿੰਦਾ। ਇੱਥੇ ਹੁਣ CBI court ਨੇ ਹੁਣੇ ਜਿਹੜਾ ਥੋੜ੍ਹੇ ਦਿਨ ਪਹਿਲਾਂ 7 ਜਿਹੜੇ ਇਨੋਸੈਂਟ ਬੰਦੇ ਮਾਰੇ ਸੀਗੇ ਝੂਠੇ ਪੁਲਿਸ ਮੁਕਾਬਲੇ 'ਚ, ਅਤੇ ਉਹ ਸਜ਼ਾਵਾਂ ਦਿੱਤੀਆਂ SSP ਨੂੰ, DSP ਨੂੰ।
ਹਾਂਜੀ ਹਾਂਜੀ, ਮੁਕਾਬਲੇ ਸਜ਼ਾ ਹੋਈ ਉਹਨਾਂ ਨੂੰ।
ਅਤੇ ਉਹ ਦੇਖੋ ਤਰਾਸਦੀ ਕੀ ਹੈ, 32 ਸਾਲ ਲੱਗ ਗਏ ਅਤੇ ਉਹ 10 ਬੰਦਿਆਂ ਨੂੰ ਸਜ਼ਾਵਾਂ ਹੋਈਆਂ, 5 ਜਿਹੜੇ ਆਪਣੀ ਉਮਰ ਭੋਗ ਕੇ ਨੈਚੁਰਲ ਡੈਥ ਮਰ ਗਏ।
ਇਹੋ ਜਿਹਾ ਆਪਣਾ ਜਸਟਿਸ ਸਿਸਟਮ ਹੈ। ਤੋ ਇਹ ਜਸਟਿਸ ਸਿਸਟਮ ਹੁਣ ਇੰਨਾ ਟਾਈਮ ਲਾ ਰਿਹਾ ਤੇ ਉਸ ਵੇਲੇ ਤਾਂ ਕੋਈ ਜਸਟਿਸ ਸਿਸਟਮ ਸੀਗਾ ਹੀ ਨਹੀਂ, ਪੁਲਿਸ ਹੀ ਦਾ ਹੀ ਇੱਕ ਤਰੀਕੇ ਦੇ ਨਾਲ ਰਾਜ ਸੀਗਾ। ਤੇ ਇਹ ਬਾਗੜ ਸਿੰਘ ਉਹਦੀ ਇੱਕ ਐਗਜ਼ਾਮਪਲ ਹੈ ਜਿਹੜੀ ਇਹਨਾਂ ਨੇ ਪਰਦੇ ਦੇ ਉੱਤੇ ਉਤਾਰੀ ਆ ਥਰੂ 84 ਤੋਂ ਬਾਅਦ ਵੈਬ ਸੀਰੀਜ਼ ਵਿੱਚ।
ਸਰ, ਇੱਦਾਂ ਨਹੀਂ ਲੱਗਦਾ ਵੀ ਹੁਣ ਇਹ ਤੁਸੀਂ ਜਿਹੜੀ ਵੈਬ ਸੀਰੀਜ਼ ਹੈ ਇਹ OTT platform 'ਤੇ ਰਿਲੀਜ਼ ਹੋਈ, OTT platform 'ਤੇ ਚੌਪਾਲ 'ਤੇ, ਇੱਕ ਤਾਂ ਇਸ 'ਤੇ ਸੈਂਸਰ ਬੋਰਡ ਦੀ ਕੋਈ ਉਹ ਰੋਕ ਨਹੀਂ ਲੱਗੀ, ਵੀ ਆਉਂਦੇ ਸਮੇਂ ਦੇ ਵਿੱਚ ਸਾਨੂੰ ਹੋਰ ਵੀ ਵੈਬ ਸੀਰੀਜ਼ ਜਿਹੜੀਆਂ ਨੇ OTT platforms 'ਤੇ ਦੇਖਣ ਨੂੰ ਮਿਲਣਗੀਆਂ?
ਹਾਂਜੀ ਹਾਂਜੀ ਹਾਂ, ਵੈਬ ਸੀਰੀਜ਼ ਦੇ ਵਿੱਚ ਤੇ ਖਾਸ ਤੌਰ ਤੇ OTT platform ਤੇ ਹਾਲ ਦੀ ਘੜੀ ਲਿਬਰਟੀ ਹੈਗੀ ਆ ਤੇ ਆਪਾਂ ਸੈਂਸਰ ਦੀਆਂ ਜਿਹੜੀਆਂ ਬਹੁਤ ਸਾਰੀਆਂ ਰੈਸਟ੍ਰਿਕਸ਼ਨਸ ਹੈ ਉਹਦੇ ਤੋਂ ਬਚ ਰਹੇ ਹਾਂ।
ਉਹਨਾਂ ਤੋਂ ਬਚ ਜਾਂਦੇ ਆ।
ਹਾਲਾਂਕਿ ਸਰਕਾਰ ਦੀ ਨਜ਼ਰ ਹੈਗੀ ਆ ਕਿ OTT ਨੂੰ ਵੀ ਸੈਂਸਰ ਕੀਤਾ ਜਾਵੇ, ਪਰ ਮੈਨੂੰ ਲੱਗਦਾ ਕਿ ਵਲਗੈਰਿਟੀ ਨੂੰ ਤਾਂ ਜ਼ਰੂਰ ਸੈਂਸਰ ਕਰਨਾ ਚਾਹੀਦਾ, ਵਲਗੈਰਿਟੀ ਸੈਂਸਰ ਹੋਣੀ ਚਾਹੀਦੀ, ਪਰ ਜਿੱਥੋਂ ਤੱਕ ਸਮਾਜਿਕ, ਪੋਲੀਟੀਕਲ ਇਹ ਮੁੱਦੇ ਆ, ਇਹ ਮੁੱਦਿਆਂ ਦੇ ਉੱਤੇ ਫਿਲਮ ਮੇਕਰਸ ਕੋਲ, ਰਾਈਟਰਸ ਕੋਲ ਖੁੱਲ੍ਹ ਹੋਣੀ ਚਾਹੀਦੀ ਆ।
ਕਰਨਾ ਚਾਹੀਦਾ।
ਇਹਦੇ ਤੁਸੀਂ ਸਰਟੀਫਿਕੇਸ਼ਨ ਜ਼ਰੂਰ ਕਰ ਸਕਦੇ ਹੋ ਕਿ ਯੂ ਦੇ ਦਿਓ ਜਾਂ UA ਦੇ ਦਿਓ ਜਾਂ ਏ ਸਰਟੀਫਿਕੇਟ ਅਡਲਟਸ ਦੀ ਦੇ ਦਿਓ, ਜਿੱਥੇ ਤੁਹਾਨੂੰ ਲੱਗਦਾ ਕਿ ਬਲੱਡ ਬਲੂਡ ਜ਼ਿਆਦਾ ਹੈ। ਸੋ ਉਹ ਕੈਟਾਗਰਾਈਜੇਸ਼ਨ ਤਾਂ ਕੀਤੀ ਜਾ ਸਕਦੀ, ਪਰ ਇਹ ਚੀਜ਼ਾਂ ਨੂੰ ਰੋਕਣਾ ਇੱਕ ਫਰੀਡਮ ਆਫ ਐਕਸਪ੍ਰੈਸ਼ਨ ਦੇ ਅਗੇਂਸਟ ਹੋ ਜਾਊਗਾ।
ਕੁਲਜਿੰਦਰ ਜੀ ਤੇ ਜਰਨੈਲ ਜੀ, ਤੁਹਾਨੂੰ ਦੋਨਾਂ ਨੂੰ ਸਵਾਲ ਹੈ ਵੀ ਮੁੱਖ ਮੰਤਰੀ ਭਗਵੰਤ ਮਾਨ ਜੀ ਪਹਿਲੇ ਕਲਾਕਾਰ ਸਨ, ਫਿਰ ਉਹ ਸਿਆਸਤ 'ਚ ਆਏ, ਹੁਣ ਮੁੱਖ ਮੰਤਰੀ ਨੇ, ਤੇ ਤੁਹਾਡਾ ਵੀ ਕਦੇ ਰਾਜਨੀਤੀ 'ਚ ਆਉਣ ਦਾ ਕਿਤੇ ਕੋਈ ਹੋਵੇ ਵਿਚਾਰ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਵੀ ਜੇ ਭਗਵੰਤ ਮਾਨ ਜੀ ਰਾਜਨੀਤੀ 'ਚ ਆ ਸਕਦੇ ਨੇ, ਮੁੱਖ ਮੰਤਰੀ ਬਣ ਸਕਦੇ ਨੇ?
ਨਹੀਂ, ਮੇਰਾ ਤੇ ਇੱਦਾਂ ਦਾ ਕੋਈ ਫਿਲਹਾਲ ਨਹੀਂ ਹੈਗਾ ਵਿਚਾਰ।
ਤੁਹਾਡਾ ਸਰ?
ਮੇਰਾ ਤਾਂ ਇਹ ਹੈ ਕਿ ਨੈਵਰ ਸੇ ਨੈਵਰ, ਕਿ you never know life, ਜ਼ਿੰਦਗੀ ਰੱਬ ਦਾ ਕੀ ਅੱਗੋਂ ਮਤਲਬ ਪਲਾਨ ਹੈ, ਤੁਹਾਡਾ ਆਪਣਾ ਪਲਾਨ ਨਹੀਂ ਹੁੰਦਾ।
ਅੱਛਾ ਜੀ।
ਮੇਰਾ ਤਾਂ ਕਦੀ ਇਹ ਵੀ ਨਹੀਂ ਸੀ ਕਿ ਮੈਂ ਐਕਟਰ ਬਣ ਪਾਊਂਗਾ ਜਾਂ ਜਿੱਥੇ ਤੱਕ ਇਸ ਵੇਲੇ ਰੱਬ ਦੀ ਮਿਹਰ ਨਾਲ ਇਸ ਮੁਕਾਮ ਤੱਕ ਪਹੁੰਚਿਆ, ਕਦੀ ਸੋਚਿਆ ਨਹੀਂ ਸੀ। ਰੱਬ ਦੀਆਂ ਹੀ ਡਿਜ਼ਾਈਨ ਕੀਤੀਆਂ ਹੋਈਆਂ ਰਾਹਾਂ ਦੇ ਉੱਤੇ ਮਤਲਬ ਬੰਦੇ ਨੂੰ ਲੱਗਦਾ ਇਹ ਹੁੰਦਾ ਕਿ ਮੈਂ ਪਲਾਨ ਕਰ ਰਿਹਾ, ਪਰ ਪਲਾਨ ਉੱਪਰ ਵਾਲਾ ਹੀ ਕਰ ਰਿਹਾ ਹੁੰਦਾ। ਸੋ ਇਸ ਕਰਕੇ ਮੈਂ ਇਹਦੇ ਲਈ ਓਪਨ ਹੈ। ਬਾਕੀ ਤੁਸੀਂ ਆਪਣੇ ਭਗਵੰਤ ਮਾਨ ਹੋਣਾਂ ਦੀ ਗੱਲ ਕੀਤੀ ਆ, ਚਲੋ ਵਧੀਆ ਤੁਸੀਂ ਟੌਪਿਕ ਛੇੜਿਆ। ਅਸੀਂ ਜ਼ਰੂਰ ਚਾਹੁੰਦੇ ਫਿਲਮ ਇੰਡਸਟਰੀ ਵਾਲੇ, ਪੰਜਾਬੀ ਫਿਲਮ ਇੰਡਸਟਰੀ ਵਾਲੇ, ਕਿ ਇੱਥੇ ਫਿਲਮ ਸਿਟੀ ਬਣਨੀ ਚਾਹੀਦੀ ਆ। ਇੱਥੇ ਬਹੁਤ ਸਾਰੀਆਂ ਫਿਲਮ ਇੰਡਸਟਰੀ ਨੂੰ ਸਹੂਲਤਾਂ ਇੱਦਾਂ ਦੀਆਂ ਦਿੱਤੀਆਂ ਜਾ ਸਕਦੀਆਂ, ਸਿੰਗਲ ਵਿੰਡੋ ਕ੍ਰੀਏਟ ਕੀਤੀ ਜਾ ਸਕਦੀ। ਜਰਨੈਲ ਭਾਜੀ ਬਹੁਤ ਐਕਸਪੀਰੀਅੰਸ ਰੱਖਦੇ ਆ, 150 ਤੋਂ ਵੱਧ ਫਿਲਮਾਂ ਕਰ ਚੁੱਕੇ, ਪ੍ਰੋਡਕਸ਼ਨ ਕਰ ਚੁੱਕੇ ਆ। ਇਹਨਾਂ ਨੂੰ ਪਤਾ ਕਿ ਕਿੱਦਾਂ ਦੀਆਂ ਸਮੱਸਿਆ ਆਉਂਦੀਆਂ ਪੰਜਾਬ ਦੇ ਵਿੱਚ ਇੱਕ ਫਿਲਮ ਜੇ ਬਣਾਉਣੀ ਹੋਵੇ। ਸੋ ਮੈਨੂੰ ਲੱਗਦਾ ਉਹ ਬਹੁਤ ਸਾਡੀ ਸਾਰਿਆਂ ਦੀ ਕੋਸ਼ਿਸ਼ ਹੈ। ਹਾਲਾਂਕਿ ਉੱਧਰ ਹਰਿਆਣੇ ਵਾਲੇ ਨੰਬਰ ਲੈ ਗਏ, ਨਾਇਬ ਸੈਣੀ ਹੋਣੀ ਹੈ ਨਾ, ਅਤੇ ਆਪਣੇ ਬੰਦੇ ਕਲਾਕਾਰ ਹੋਣ ਦੇ ਬਾਵਜੂਦ ਵੀ ਸਾਡਾ CM ਪਿੱਛੇ ਰਹਿ ਗਿਆ।
ਉਹ ਲੈ ਗਏ, ਹਾਂ ਜੀ ਜੀ ਬਿਲਕੁਲ ਜੀ ਬਿਲਕੁਲ। ਕੁਛ ਨਹੀਂ, ਉਹ ਚਾਰ ਪੰਜ ਫਿਲਮਾਂ ਨੂੰ ਸਬਸਿਡੀ ਦਿੱਤੀ ਉਹਨਾਂ ਨੇ ਜੀ, 2-2 ਕਰੋੜ ਰੁਪਏ ਸਬਸਿਡੀ ਦਿੱਤੀ ਉਹਨਾਂ ਨੇ।
ਅੱਛਾ, ਦੇ ਦਿੱਤੀ।
ਹਾਂਜੀ, ਇੱਕ ਤੇ ਐਮੀ ਭਾਜੀ ਵਾਲੀ ਫਿਲਮ ਜਿਹੜੀ ਸੀ ਕੁੜੀ ਹਰਿਆਣੇ ਵਾਲੀ ਦੀ, ਉਹਨੂੰ ਵੀ ਮਿਲੀ ਹੈ ਜੀ।
ਅੱਛਾ, ਹਾਂ ਹਾਂ ਹਾਂ, ਅੱਛਾ, ਉਹਨੂੰ ਵੀ ਮਿਲੀ।
ਇੱਕ ਪ੍ਰੀਤੀ ਸਭਰੂ ਜੀ ਨੇ ਬਣਾਈ ਫਿਲਮ, ਉਹਨੂੰ ਵੀ ਮਿਲ ਗਈ ਜੀ।
ਓਕੇ, ਅੱਛਾ, ਜਿਹੜੀਆਂ ਰਿਲੀਜ਼ ਹੋ ਚੁੱਕੀਆਂ ਉਹਨਾਂ ਨੂੰ ਵੀ ਦੇਤੀ।
ਹਰਿਆਣਵੀ ਤਿੰਨ ਫਿਲਮਾਂ ਨੇ ਦੇ ਦਿੱਤੀ ਉਹਨਾਂ ਨੂੰ। ਹਾਂਜੀ, ਬਣੀਆਂ ਉੱਧਰ ਸੀ ਨਾ ਉਹ, ਬਣੀਆਂ ਉੱਥੇ ਨੇ।
ਕਿਆ ਬਾਤ। ਅੱਛਾ, ਉੱਧਰ ਬਣੀਆਂ ਤੇ ਆ। ਅੱਛਾ।
ਹਾਂ, ਉਹ ਨੰਬਰ ਵਾਕਈ ਲੈ ਗਏ।
ਸਰ, ਕੁਝ ਆਉਣ ਵਾਲੇ ਪ੍ਰੋਜੈਕਟਸ ਬਾਰੇ ਦੱਸ ਦਿਓ ਆਪਣੇ, ਆਉਣ ਵਾਲੀਆਂ ਫਿਲਮਾਂ ਜਾਂ ਕੁਝ ਹੋਰ ਕਿਹੜੇ ਪ੍ਰੋਜੈਕਟ ਕਰ ਰਹੇ ਹੋ ਤੁਸੀਂ?
ਮੇਰੀ ਇੱਕ ਫਿਲਮ ਆਉਣ ਵਾਲੀ ਆ, ਦੋ ਵੈਬ ਸੀਰੀਜ਼ ਨੇ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਆਉਣਗੀਆਂ ਜੀ।
ਅੱਛਾ ਜੀ। ਤੇ ਸਰ ਤੁਹਾਡੇ?
ਬਸ ਅੱਗੇ ਲਾਈਨ ਅਪ ਚੱਲੀ ਜਾਂਦੀਆਂ ਨੇ ਜੀ। ਇੱਕ ਤੇ ਬੰਬੂਕਾਟ ਸ਼ੁਰੂ ਹੋਈ ਹੈ 2, ਹਾਂਜੀ, ਉਹ ਆਉਣੀ ਹੈ ਜੀ। ਬਾਕੀ ਇੱਕ ਸਾਂਝਾ ਮੁਲਕ ਅਸੀਂ ਅੱਗੇ ਲੱਗੇ ਕਰਨ ਫਿਲਮ, ਹਾਂਜੀ, ਉਹ ਵੀ ਇੱਕ ਡਿਫਰੈਂਟ ਜਿਹੀ ਕਹਾਣੀ ਮੇਰੀ ਲਿਖੀ ਹੋਈ ਹੈ ਤੇ ਇਹ ਦੋ ਹਜੇ ਪਾਈਪਲਾਈਨ 'ਚ ਨੇ ਜੀ।
ਤੇ ਸਰ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਲਈ ਇੱਕ ਮੋਟੀਵੇਸ਼ਨਲ ਹੋਰ ਹੋ ਜਾਵੇ ਸਰ।
ਮੋਟੀਵੇਸ਼ਨਲ, ਸਿਆਣੇ ਕਹਿੰਦੇ ਵੀ ਇਨਸਾਨ ਸਾਰੀ ਜ਼ਿੰਦਗੀ ਸਫ਼ਰਾਂ 'ਚ ਰਹਿੰਦਾ, ਇਨਸਾਨ ਸਾਰੀ ਜ਼ਿੰਦਗੀ ਸਫ਼ਰਾਂ 'ਚ ਰਹਿੰਦਾ, ਜਦੋਂ ਤੱਕ ਇਹਨਾਂ ਰਾਹਾਂ ਦੀ ਸਮਝ ਆਉਂਦੀ ਵਾਪਸ ਮੁੜਨ ਦਾ ਵਕਤ ਹੋ ਜਾਂਦਾ।
ਅਰੇ ਅਰੇ, ਕੀ ਬਾਤ ਹੈ।
ਹਾਂਜੀ, ਠੀਕ ਹੈ ਜੀ।
ਕੁਲਜਿੰਦਰ ਜੀ ਤੇ ਜਰਨੈਲ ਜੀ, Punjabi Tribune ਨੂੰ ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ ਜੀ। Punjabi Tribune ਨੂੰ ਆਨਲਾਈਨ ਪਲੇਟਫਾਰਮਸ ਉੱਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ। ਅਸੀਂ ਜਲਦੀ ਹੀ ਤੁਹਾਨੂੰ ਕਿਸੇ ਹੋਰ ਹਸਤੀ ਦੇ ਰੂਬਰੂ ਕਰਾਵਾਂਗੇ। ਉਦੋਂ ਤੱਕ ਲਈ ਧੰਨਵਾਦ।